ਉਹੀ ਤਾਰਾਂ ਨੇ, ਉਹੀ ਖੰਭੇ ਨੇ, ਉਹੀ ਗ੍ਰਿਡ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ। ਬਿਜਲੀ ਫ੍ਰੀ ਹੈ, ਥਰਮਲ ਪਲਾਂਟ ਪ੍ਰਾਈਵੇਟ ਖਰੀਦੇ ਜਾ ਰਹੇ ਨੇ। ਕਾਹਦੇ ਕਰਕੇ? ਸੱਚੀ ਨੀਅਤ ਕਰਕੇ।
ਸਤਿ ਸ੍ਰੀ ਅਕਾਲ ਜੀ, ਮੈਂ ਸਰਦਾਰ ਰਣਜੋਤ ਸਿੰਘ, ਪਿੰਡ ਖੈਰਪੁਰ ਢੰਗਰਾਲੀ, ਜ਼ਿਲ੍ਹਾ ਰੋਪੜ। ਜੋ ਸਾਡੇ ਨਾਲ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਚੌਵੀ ਘੰਟੇ ਮੋਟਰਾਂ ਤੇ ਲਾਈਟ ਦਾ ਛੱਡਣ ਦਾ, ਨਿਰੰਤਰ ਬਿਜਲੀ, ਹੁਣ ਜਦੋਂ ਵੀ ਅਸੀਂ ਆਉਨੇ ਤਾਂ ਸਾਨੂੰ ਮੋਟਰਾਂ ਤੇ ਲਾਈਟ ਬਟਨ ਦੱਬੀਏ ਚੱਲਦੀ ਮੋਟਰ ਮਿਲਦੀ ਹੈ ਜੀ। ਪੰਜਾਬ ਸਰਕਾਰ ਨੇ ਲਗਾਤਾਰ ਨਿਰੰਤਰ ਬਿਜਲੀ ਦੇ ਕੇ ਸਾਨੂੰ ਬੜਾ ਕਿਸਾਨੀ ਨੂੰ ਹੰਭਲਾ ਮਾਰਿਆ ਤੇ ਅਸੀਂ ਅੱਗੇ ਵੀ ਉਮੀਦ ਕਰਦੇ ਹਾਂ ਵੀ ਪੰਜਾਬ ਸਰਕਾਰ ਜ਼ਿਮੀਂਦਾਰਾਂ ਦੇ ਨਾਲ ਖੜੂਗੀ। ਸਾਨੂੰ ਜੀ ਪਹਿਲਾਂ ਲਾਈਟ ਸ਼ਿਫਟਾਂ 'ਚ ਆਉਂਦੀ, ਅੱਠ ਘੰਟੇ ਆਉਂਦੀ ਤੀ, ਉਹਦੇ ਵਿੱਚ ਤੇ ਚਾਰ ਘੰਟੇ ਦਾ ਕੱਟ ਲੱਗ ਜਾਂਦਾ ਤਾ ਜੀ। ਦੋ ਦੋ ਘੰਟੇ ਕਦੇ ਸਵੇਰੇ ਛੱਡਤੀ, ਕਦੇ ਸ਼ਾਮ ਨੂੰ, ਉਹਦੇ ਵਿੱਚ ਜ਼ਿਮੀਂਦਾਰ ਬੜਾ ਤੰਗ ਪਰੇਸ਼ਾਨ ਰਹਿੰਦਾ ਸੀ। ਜੋ ਅੱਜ ਦੀ ਮੌਜੂਦਾ ਸਰਕਾਰ ਹੈ ਜੀ, ਇਹਨੇ ਨਿਰੰਤਰ ਚੌਵੀ ਘੰਟੇ ਬਿਜਲੀ ਕਰਤੀ ਜੀ। ਜਦੋਂ ਵੀ ਆ ਕੇ ਬਟਨ ਦੱਬਦੇ ਆ ਤਾਂ ਸਾਨੂੰ ਮੋਟਰ ਜਦੋਂ ਲੋੜ ਅਸੀਂ ਜਦੋਂ ਚਲਾ ਲੈਂਦੇ ਜੀ। ਅਸੀਂ ਪੰਜਾਬ ਸਰਕਾਰ ਦਾ ਜੀ ਬਹੁਤ ਧੰਨਵਾਦ ਕਰਦੇ ਹਾਂ ਅਤੇ ਜ਼ਿਮੀਂਦਾਰ ਨਾਲ ਅੱਗੇ ਵੀ ਆਸ ਕਰਦੇ ਹਾਂ ਵੀ ਜੋ ਸਾਡੀਆਂ ਮੁਸ਼ਕਲਾਂ ਏ ਥੋੜ੍ਹੀਆਂ ਬਹੁਤੀਆਂ ਉਹ ਵੀ ਸਾਨੂੰ ਪੂਰੀਆਂ ਕਰਨਗੇ ਜੀ। ਧੰਨਵਾਦ।